ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਦਾ ਪ੍ਰੋਗਰਾਮ Khabaran Te Jhat। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ, ਅੱਜ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ 38ਵਾਂ ਦਿਨ ਹੈ ਮਰਨ ਵਰਤੇ ਬੈਠੇ ਤੇ ਸੁਪਰੀਮ ਕੋਰਟ ਦੇ ਵੱਲੋਂ ਵੀ ਅੱਜ ਸੁਣਵਾਈ ਹੋਈ ਹੈ। ਸੁਣਵਾਈ ਦੇ ਵਿੱਚ ਕੀ ਕੁਝ ਅਹਿਮ ਰਿਹਾ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਫਿਰ ਸਖਤ ਰੁਖ ਦਿਖਾਉਂਦੀ ਸੁਪਰੀਮ ਕੋਰਟ ਦਿਖਾਈ ਦਿੱਤੀ ਹੈ, ਇਸ ਨੂੰ ਲੈ ਕੇ ਚਰਚਾ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ। ਚੀਲਾ ਸਾਹਿਬ, ਸਵਾਗਤ ਹੈ Puadh TV Punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚੀਲਾ ਸਾਹਿਬ, ਕਿਵੇਂ ਦੇਖਦੇ ਹੋ ਪਿਛਲੇ 17 ਦਿਨ ਦੇ ਵਿੱਚ ਪੰਜ ਜਿਹੜੀਆਂ ਸੁਣਵਾਈਆਂ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਹੱਕ ਦੇ ਵਿੱਚ ਜਾਂ ਉਹਨਾਂ ਨੂੰ ਲੈ ਕੇ ਹੋ ਚੁੱਕੀਆਂ ਨੇ, ਜੋ ਕੁਝ ਅੱਜ ਨਵੇਂ ਸਾਲ ਦੇ ਵਿੱਚ ਜਿਹੜੀ ਸੁਣਵਾਈ ਹੋਈ ਹੈ, ਇਸ ਨੂੰ ਕਿਵੇਂ ਦੇਖਦੇ ਹੋ ਜੀ?
ਮਨਦੀਪ ਜੀ, ਜਿਹੜੀ ਸੁਣਵਾਈ 2 ਦਿਨ ਪਹਿਲਾਂ ਹੋਈ ਸੀ, ਉਸ ਤੋਂ ਕੁਝ ਆਸ ਬੱਝੀ ਸੀ ਸਾਰੇ ਲੋਕਾਂ ਨੂੰ ਕਿ ਜਦੋਂ ਉਹਨਾਂ ਨੇ ਕਿਹਾ ਸੀ ਡੱਲੇਵਾਲ ਸਾਹਿਬ ਨੇ ਵੀ ਜੇ ਕੇਂਦਰ ਸਰਕਾਰ ਕੋਈ ਗੱਲਬਾਤ ਸ਼ੁਰੂ ਕਰੇ, ਕੋਈ ਸੰਵਾਦ ਦਾ ਰਾਹ ਨਿਕਲੇ ਤਾਂ ਮੈਂ ਮੈਡੀਕਲ ਸਹੂਲਤ ਲੈਣ ਨੂੰ ਤਿਆਰ ਹਾਂ।
ਜੀ। ਜੀ।
ਪਰ ਕੇਂਦਰ ਦਾ ਜਿਹੜਾ ਅੜੀਅਲ ਤੇ ਹਠੀ ਤੇ ਕਿਸਾਨ ਵਿਰੋਧੀ ਜਿਹੜਾ ਰਵੱਈਆ, ਉਹ ਆਪਾਂ ਨੇ ਕੱਲ੍ਹ ਦੇਖ ਲਿਆ, ਜਦੋਂ ਖੇਤੀਬਾੜੀ ਮੰਤਰੀ ਨੇ ਤੇ ਇੱਕ ਜਿਹੜੇ ਉਹਨਾਂ ਦੇ ਸੂਚਨਾ ਤੇ ਪ੍ਰਸਾਰਣ ਮੰਤਰੀ ਨੇ, ਦੋ ਮੰਤਰੀਆਂ ਨੇ ਕਹਿ ਦਿੱਤਾ ਕਿ ਅਸੀਂ ਭਾਈ ਕੋਈ ਗੱਲ ਨਹੀਂ ਕਰਨੀ।
ਹੂੰ।
ਜਦੋਂ ਦੋ ਮੰਤਰੀਆਂ ਦਾ ਅਜਿਹਾ ਬਿਆਨ ਆ ਗਿਆ ਤਾਂ ਲੋਕਾਂ ਦਾ ਫਿਰ ਜਿਹੜਾ ਹੈਗਾ ਸੀ ਦਿਲ ਜੇ ਟੁੱਟ ਗਏ ਕਿ ਨਹੀਂ, ਹੁਣ ਫੇਰ ਕੋਈ ਗੱਲਬਾਤ ਤਾਂ ਹੋਣੀ ਨਹੀਂ ਤੇ ਫਿਰ ਡੱਲੇਵਾਲ ਸਾਹਿਬ ਨਹੀਂ ਲੈਣਗੇ ਕੋਈ ਡਾਕਟਰੀ ਸਹੂਲਤ। ਦੇਖੋ, 70 ਸਾਲ ਤੋਂ ਵੱਧ ਉਮਰ ਹੈ, ਠੰਡ ਦਾ ਮੌਸਮ ਹੈ, ਜਿਹੜਾ ਟੈਂਪਰੇਚਰ ਹੈ ਉਹ ਵੀ 5 ਜਾਂ 6 ਘੱਟੋ ਘੱਟ ਤੇ ਆ ਚੁੱਕਿਆ ਹੈ।
ਬਿਲਕੁਲ ਜੀ।
ਤੇ 15-16 ਕਿਲੋ ਡੱਲੇਵਾਲ ਸਾਹਿਬ ਦਾ ਵਜ਼ਨ ਘਟ ਗਿਆ। 38 ਦਿਨਾਂ ਤੋਂ ਲਗਾਤਾਰ ਮਰਨ ਵਰਤ ਤੇ ਨੇ, ਪਾਣੀ ਦਾ ਇੱਕ ਚਮਚਾ ਉਹਨਾਂ ਦੀ ਜ਼ਿੰਦਗੀ ਦੇ ਸਾਹ ਤੋਰ ਰਿਹਾ ਹੈ।
ਹੂੰ।
ਬੋਲਣ ਤੋਂ ਹੁਣ ਉਹਨਾਂ ਨੂੰ ਦਿੱਕਤ ਆਉਣ ਲੱਗ ਗਈ, ਬੋਲਿਆ ਵੀ ਨਹੀਂ ਜਾਂਦਾ ਹੁਣ ਉਹਨਾਂ ਕੋਲੇ, ਅਜਿਹੇ ਹਾਲਾਤ ਬਣਦੇ ਜਾ ਰਹੇ ਨੇ। ਤੇ ਡਾਕਟਰ ਲਗਾਤਾਰ ਚਿੰਤਤ ਨੇ ਕਿਉਂਕਿ ਉਹਨਾਂ ਦੇ ਸਰੀਰ ਦੇ ਬਹੁਤ ਸਾਰੇ ਔਰਗਨ, ਜਿਹੜੇ ਅੰਦਰੂਨੀ ਅੰਗ ਨੇ, ਉਹ ਕੰਮ ਕਰਨੋਂ ਜਵਾਬ ਦੇ ਚੁੱਕੇ ਨੇ। ਕੁਝ ਵੀ ਕਿਸੇ ਵੇਲੇ ਵੀ ਕੋਈ ਜਿਹੜੀ ਹੈਗੀ ਅਣਹੋਣੀ ਵਾਪਰ ਸਕਦੀ ਹੈ। ਮਨਦੀਪ ਜੀ, ਬਹੁਤ ਜਿਹੜਾ ਇਸੇ ਕਰਕੇ ਜਿਹੜੀ ਸੁਪਰੀਮ ਕੋਰਟ ਹੈ, ਸਾਡੀ ਦੇਸ਼ ਦੀ ਸਭ ਤੋਂ ਸਰਵਉੱਚ ਅਦਾਲਤ ਹੈ,
ਹੂੰ।
ਉਹ ਲਗਾਤਾਰ ਪ੍ਰਾਇਓਰਟੀ ਤੇ ਲੈ ਰਹੀ ਹੈ ਇਸ ਕੇਸ ਨੂੰ ਤੇ ਹਰ ਦੂਜੇ ਤੀਜੇ ਦਿਨ ਇਹਦੀ ਸੁਣਵਾਈ ਹੋ ਰਹੀ ਹੈ। ਪੰਜਵੀਂ ਸੁਣਵਾਈ ਸੀ ਅੱਜ ਇਸ ਦੀ, ਤੇ ਇਸ ਸੁਣਵਾਈ 'ਚ ਫੇਰ ਪੰਜਾਬ ਸਰਕਾਰ ਤੇ ਤਿੱਖੇ ਜਿਹੜੇ ਨਿਸ਼ਾਨੇ ਸਾਧੇ ਨੇ। ਜਿਹੜੇ ਉਹਨਾਂ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਪੇਸ਼ ਹੋਏ ਸੀ ਪੰਜਾਬ ਸਰਕਾਰ ਵੱਲੋਂ, ਉਹਨਾਂ ਨੇ ਕਿਹਾ ਕਿ ਤੁਸੀਂ ਸਾਡਾ ਜਿਹੜੀ ਗੱਲ ਹੈ ਸਹੀ ਢੰਗ ਨਾਲ ਨਹੀਂ ਪਹੁੰਚਾ ਰਹੇ ਡੱਲੇਵਾਲ ਸਾਹਿਬ ਤੱਕ ਵੀ।
ਜੀ।
ਜਿਹੜਾ ਮੀਡੀਆ ਤੇ ਵੀ ਉਹਨਾਂ ਨੇ ਕਿੰਤੂ ਕੀਤਾ ਵੀ ਪ੍ਰਚਾਰ ਹੋਰ ਤਰ੍ਹਾਂ ਦਾ ਹੋ ਰਿਹਾ। ਅਸੀਂ ਕੋਈ ਉਹਨਾਂ ਦਾ ਮਰਨ ਵਰਤ ਖੁਲਵਾਉਣ ਲਈ ਨਹੀਂ ਕਹਿ ਰਹੇ, ਅਸੀਂ ਨਹੀਂ ਕਹਿ ਰਹੇ ਕਿ ਉਹਨਾਂ ਦਾ ਮਰਨ ਵਰਤ ਤੁੜਵਾਓ, ਅਸੀਂ ਸਿਰਫ ਇਹ ਕਹਿ ਰਹੇ ਹਾਂ ਕਿ ਉਹਨਾਂ ਨੂੰ ਡਾਕਟਰੀ ਸਹੂਲਤ ਦਿਓ, ਲੋੜ ਹੈ ਉਹਨਾਂ ਦੀ।
ਜੀ। ਹੂੰ। ਜੀ।
ਉਹਨਾਂ ਨੇ ਕੁਝ ਅਖੌਤੀ ਜਿਹੜੇ ਜੱਜ ਸਾਹਿਬਾਨ ਨੇ, ਉਹਨਾਂ ਨੇ ਅਖੌਤੀ ਜਿਹੜੇ ਕੁਝ ਕਹਿੰਦੇ ਅਖੌਤੀ ਸ਼ਬਦ ਵਰਤੇ, ਅਖੌਤੀ ਕਿਸਾਨ ਆਗੂ ਵੀ ਉਹਨਾਂ ਦੇ ਜ਼ਿੰਮੇਵਾਰੀ ਵਾਲਾ ਰਵੱਈਆ ਨਹੀਂ ਅਪਣਾ ਰਹੇ।
ਹੂੰ।
ਸ਼ਾਇਦ ਉਹਨਾਂ ਨੇ ਇਹ ਗੱਲ ਉਹਨਾਂ ਦੇ ਉਹਨਾਂ ਖੱਬੇ ਸੱਜਿਆਂ ਲਈ ਕਹੀ ਹੋਊਗੀ ਜਿਹੜੇ ਕਹਿੰਦੇ ਨੇ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਇੱਥੋਂ ਜਬਰੀ ਕਿਸੇ ਵੀ ਕੀਮਤ ਤੇ ਮੈਡੀਕਲ ਸਹੂਲਤ ਲਈ ਡਿਟੇਨ ਨਹੀਂ ਹੋਣ ਦੇਣਾ, ਅਸੀਂ ਉਹਨਾਂ ਨੂੰ ਨਹੀਂ ਜਾਣ ਦੇਵਾਂਗੇ।
ਜੀ।
ਕੱਲ੍ਹ ਹੀ ਸਰਵਣ ਸਿੰਘ ਪੰਧੇਰ ਨੇ ਵੀ ਇਹ ਗੱਲ ਕਹੀ ਸੀ ਕਿ ਨਹੀਂ ਚੁੱਕਣ ਦੇਵਾਂਗੇ ਇੱਥੋਂ।
ਸੋ ਜਿਹੜੇ ਹਾਲਾਤ ਨੇ ਜਿਉਂ ਦੇ ਤਿਉਂ ਨੇ, ਤੇ ਇਸ ਹਾਲਾਤ 'ਚ ਫਿਰ ਸਰਕਾਰ ਨੂੰ ਸਮਾਂ ਮਿਲ ਗਿਆ। ਸਰਕਾਰ ਨੇ ਕਿਹਾ ਸਾਨੂੰ ਹੋਰ ਸਮਾਂ ਚਾਹੀਦਾ ਹੈ, ਹੋਰ ਸਮਾਂ ਮਿਲ ਗਿਆ, ਪਰ ਆਖਰ ਇਹ ਕਦੋਂ ਤੱਕ ਮਿਲਦਾ ਰਹੇਗਾ ਸਮਾਂ ਤੇ ਕਦੋਂ ਤੱਕ ਸਰਕਾਰਾਂ ਜਿਹੜੀ ਡੰਗ ਟਪਾਈ ਜਾਣਗੀਆਂ? ਬਹੁਤ ਵੱਡਾ ਸਵਾਲ ਤਾਂ ਇਹ ਹੈ ਮਨਦੀਪ ਜੀ, ਡੰਗ ਟਪਾਊ ਨੀਤੀ ਹੈ ਇੱਕ ਕਿਸਮ ਦੀ।
ਜੀ।
ਹੁਣ ਡੱਲੇਵਾਲ ਸਾਹਿਬ ਕਹਿੰਦੇ ਨੇ ਕਿ ਮੰਗਾਂ ਪੂਰੀਆਂ ਕਰੇ ਤੋਂ ਬਿਨਾਂ ਮੈਂ ਨਹੀਂ ਮਰਨ ਵਰਤ ਛੱਡਣਾ, ਵੀ ਉਹ ਤਾਂ ਬੜੇ ਮਾਨਸਿਕ ਤੌਰ ਤੇ ਤਾਂ ਬੜੇ ਦ੍ਰਿੜ ਇਰਾਦੇ ਨਾਲ ਗੱਲ ਕਰ ਰਹੇ ਨੇ। ਉਹ ਭਾਵੇਂ ਸਰੀਰਕ ਤੌਰ ਤੇ ਬਹੁਤ ਕਮਜ਼ੋਰ ਹੋ ਚੁੱਕੇ ਨੇ, ਉਹ ਬੈਠ ਵੀ ਨਹੀਂ ਸਕਦੇ ਆਪਣੇ ਆਪ, ਪਰ ਮਾਨਸਿਕ ਤੌਰ ਤੇ ਜਿਹੜਾ ਉਹਨਾਂ ਦੀ ਇੱਛਾ ਸ਼ਕਤੀ ਹੈ ਪੂਰੀ ਬੁਲੰਦੀਆਂ ਤੇ ਹੈ। ਉਹ ਕਹਿ ਰਹੇ ਨੇ ਕਿ ਜਾਂ ਮੇਰੀ ਇੱਥੋਂ ਫਿਰ ਲਾਸ਼ ਜਾਊਗੀ ਕਿਸਾਨੀ ਝੰਡੇ 'ਚ ਲਿਪਟ ਕੇ, ਤੇ ਜਾਂ ਫਿਰ ਜਿਹੜਾ ਹੈਗਾ MSP ਦੀ ਕਾਨੂੰਨੀ ਗਰੰਟੀ ਮਿਲੂਗੀ। ਪਰ ਦੂਜੇ ਪਾਸੇ ਹੁਣ ਜਿਨ੍ਹਾਂ ਨੇ ਗਰੰਟੀ ਦੇਣੀ ਹੈ ਉਹ ਕਹਿੰਦੇ ਤੁਸੀਂ ਗਰੰਟੀ ਲੈਣ ਦੀ ਤਾਂ ਗੱਲ ਛੱਡੋ ਯਾਰੋ, ਅਸੀਂ ਤਾਂ ਗੱਲਬਾਤ ਵੀ ਨਹੀਂ ਕਰਨੀ ਤੁਹਾਡੇ ਨਾਲ। ਫਿਰ ਇਸ ਦਾ ਮਤਲਬ ਇਹ ਹੈ ਵੀ ਇਹ ਜਿਹੜਾ ਕੀ ਡੱਲੇਵਾਲ ਸਾਹਿਬ ਦੀ ਜਾਨ ਦੀ ਕੋਈ ਕੀਮਤ ਨਹੀਂ ਹੈ ਸਾਡੇ ਦੇਸ਼ ਦੀ ਸਰਕਾਰ ਲਈ। ਭਾਵੇਂ ਸਰਵਉੱਚ ਅਦਾਲਤ ਚਿੰਤਤ ਹੈ, ਲਗਾਤਾਰ ਪੰਜਾਬ ਸਰਕਾਰ ਨੂੰ ਘੇਰ ਵੀ ਰਹੀ ਹੈ, ਉਹ ਕਹਿ ਵੀ ਰਹੀ ਹੈ ਭਾਈ ਧਿਆਨ ਦੇ ਲਓ ਅਸੀਂ ਕੀ ਕਹਿ ਰਹੇ ਹਾਂ, ਸਾਨੂੰ ਡੱਲੇਵਾਲ ਵੱਡੇ ਆਗੂ ਨੇ, ਉਹਨਾਂ ਦੀ ਜਾਨ ਦੀ ਲੋੜ ਹੈ, ਅਸੀਂ ਇੱਕ ਦੇਸ਼ ਦੇ ਨਾਗਰਿਕ ਦੀ ਜਾਨ ਬਚਾਉਣਾ ਚਾਹੁੰਦੇ ਹਾਂ। ਪਰ ਮੈਨੂੰ ਲੱਗਦਾ ਹੈ ਕਿ ਜਿਹੜੀਆਂ ਸਰਕਾਰਾਂ ਨੇ ਉਹ ਫਿਰ ਸਾਨੂੰ 2 ਦਿਨ ਹੋਰ ਦੇ ਦਿਓ ਜੀ, 4 ਦਿਨ ਹੋਰ ਦੇ ਦਿਓ। ਹਾਲਾਤ ਤਾਂ ਦੇਖੋ ਕੀ ਬਣੇ ਹੋਏ ਨੇ ਮਨਦੀਪ ਜੀ, ਕਿ ਡੱਲੇਵਾਲ ਦੀ ਹਾਲਤ ਸਿਹਤ ਪੱਖੋਂ ਚਿੰਤਤ ਹੈ, ਲਗਾਤਾਰ ਸਾਰੇ ਚਿੰਤਾ ਜ਼ਾਹਿਰ ਕਰ ਰਹੇ ਨੇ, ਬਹੁਤ ਬੁਰਾ ਹਾਲ ਹੈ ਉਹਨਾਂ ਦਾ, ਬਹੁਤ ਕਮਜ਼ੋਰ ਵੀ ਹੋ ਚੁੱਕੇ ਨੇ। ਤੇ ਸਰਕਾਰਾਂ 1 ਦਿਨ ਦੇ ਦਿਓ, 2 ਦਿਨ ਦੇ ਦਿਓ, 4 ਦਿਨ ਦੇ ਦਿਓ, ਆਖਰ ਇਹ ਜਿਹਾ ਕਿਵੇਂ ਤੱਕ ਚੱਲ ਜੂਗਾ? ਕੋਈ ਫੈਸਲਾ ਤਾਂ ਹੁਣ ਪੰਜਾਬ ਸਰਕਾਰ ਨੂੰ ਵੀ ਲੈਣਾ ਹੀ ਪਊਗਾ ਨਾ ਜੀ। ਜਾਂ ਤਾਂ ਉਹ ਕਹਿ ਦੇਣ ਵੀ ਠੀਕ ਹੈ ਜੀ ਅਸੀਂ ਜ਼ਬਰਦਸਤੀ ਕਰਾਂਗੇ ਤੇ ਚੁੱਕ ਕੇ ਲੈ ਜਾਂਗੇ ਡੱਲੇਵਾਲ ਸਾਹਿਬ ਨੂੰ ਹਸਪੀਟਲ, ਤੇ ਜਾਂ ਫਿਰ ਹੱਥ ਖੜੇ ਕਰ ਦੇਣ, ਸਮਰਪਣ ਕਰ ਦੇਣ ਫਿਰ ਸੁਪਰੀਮ ਕੋਰਟ ਅੱਗੇ ਕਿ ਨਹੀਂ ਜੀ ਸਾਡੇ ਵੱਸ ਦੀ ਗੱਲ ਨਹੀਂ ਰਹੀ, ਅਸੀਂ ਨਹੀਂ ਚੁੱਕ ਸਕਦੇ, ਤੁਸੀਂ ਜੋ ਕਰਨਾ ਕਰ ਲਓ, ਤੁਸੀਂ ਦੇ ਦਿਓ ਜਿਹੜਾ ਨਿਰਦੇਸ਼ ਦੇਣਾ। ਪੰਜਾਬ ਸਰਕਾਰ ਤਾਂ ਇਹ ਕਰ ਸਕਦੀ ਹੈ, ਪਰ ਜਿਹੜੀ ਮਾਣਯੋਗ ਸੁਪਰੀਮ ਕੋਰਟ ਹੈ, ਦੇਖੋ ਕੱਲ ਮੰਤਰੀ ਜਿਹੜੇ ਸੀ ਦਿੱਲੀ ਦੇ ਜਿਹੜੇ ਖਾਸ ਕਰਕੇ ਜਿਹੜੇ ਸੂਚਨਾ ਦੇ ਪ੍ਰਸਾਰਣ ਮੰਤਰੀ ਨੇ ਵੈਸ਼ਨਵ ਜਿਹੜੇ, ਉਹਨਾਂ ਨੇ ਕਾਫੀ ਕੁਝ ਕਿਹਾ।
ਜੀ,
ਉਹਨਾਂ ਨੇ ਤਾਂ ਇਹ ਵੀ ਕਿਹਾ ਵੀ ਅਸੀਂ ਤਾਂ ਜੀ ਬੜੇ ਪੈਕੇਜ ਦੇ ਰਹੇ ਹਾਂ ਕਿਸਾਨਾਂ ਨੂੰ, DAP ਦਾ ਪੈਕੇਜ ਦੇ ਰਿਹਾ ਜੀ 3650 ਕਰੋੜ ਰੁਪਏ ਤੱਕ ਵਧਾ ਦਿਆ ਜੀ, ਇਹਦਾ ਸਮਾਂ ਸੀਮਾ ਵਧਾਤੀ ਜੀ। ਤੇ ਅਸੀਂ ਉਹਨਾਂ ਨੇ ਹਰਿਆਣੇ ਦਾ ਵੀ ਜ਼ਿਕਰ ਕਰਦੇ ਕਿ ਦੇਖੋ ਇਹਦਾ ਹਰਿਆਣੇ ਨੇ ਸਾਨੂੰ ਜਿਤਾਇਆ, ਹਰਿਆਣੇ ਵਾਲੇ ਕਿਸਾਨ ਸਾਡੇ ਨਾਲ ਸੀ। ਤੇ ਇਸੇ ਤਰ੍ਹਾਂ ਖੇਤੀਬਾੜੀ ਮੰਤਰੀ ਕਹਿ ਰਹੇ ਨੇ ਕਿ ਜੇ ਸੁਪਰੀਮ ਕੋਰਟ ਜੋ ਕਹੂਗਾ ਅਸੀਂ ਤਾਂ ਉਹਦੀ ਗੱਲ ਮੰਨਾਂਗੇ। ਹੁਣ ਮੈਨੂੰ ਲੱਗਦਾ ਕਿ ਮਾਣਯੋਗ ਸੁਪਰੀਮ ਕੋਰਟ ਨੂੰ ਇਹ ਚਾਹੀਦਾ ਨਾ ਜੀ, ਹੁਣ ਉਹ ਕਹਿਣ ਭਾਵੇਂ ਇੱਕ ਕਮੇਟੀ ਬਣਾਈ ਹੋਈ ਹੈ ਸੁਪਰੀਮ ਕੋਰਟ ਨੇ, ਹਾਈ ਪਾਵਰ ਕਮੇਟੀ ਜਿਹੜੀ ਕਿਹਾ ਜਾ ਰਿਹਾ, ਪਰ ਜਿਹੜੀ ਮੀਟਿੰਗ ਕਰ ਵੀ ਚੁੱਕੀ ਹੈ ਖਨੌਰੀ ਤੇ ਸ਼ੰਭੂ ਬਾਰਡਰ ਦੇ ਜਿਹੜੇ ਕਿਸਾਨ ਆਗੂ ਨੇ, ਜਿਨ੍ਹਾਂ 'ਚ ਕਿਸਾਨ ਮਜ਼ਦੂਰ ਮੋਰਚੇ ਵਾਲੇ ਤੇ ਕਿਸਾਨ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਵਾਲੇ ਦੇ ਨਾਲ ਉਹਨਾਂ ਨੇ ਇੱਕ ਮੀਟਿੰਗ ਰੱਖੀ ਸੀ ਪੰਚਕੂਲੇ 3 ਤਰੀਕ ਨੂੰ।
ਪਰ ਉਹਦੇ 'ਚ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਨਾਂ ਨੇ ਤਾਂ ਕਹਿ ਦਿਆ ਭਾਈ ਅਸੀਂ ਨਹੀਂ ਜਾਣਾ ਤੁਹਾਡੀ ਮੀਟਿੰਗ 'ਚ।
ਜੀ। ਬਿਲਕੁਲ।
ਜਿਹੜੀ ਕਮੇਟੀ ਦੀ ਮੀਟਿੰਗ ਪੰਚਕੂਲੇ ਹੋਣੀ ਹੈ ਉਹ ਤਾਂ ਜਵਾਬ ਦੇ ਗਏ। ਹੁਣ ਦੂਜੇ ਪਾਸੇ ਦੂਜੇ ਵਾਲੇ ਤੇ ਜਿਹੜੇ ਹੈਗੇ ਨੇ ਇਹਨਾਂ ਖਨੌਰੀ ਤੇ ਸ਼ੰਭੂ ਬਾਰਡਰਾਂ ਵਾਲੇ ਜਾਂਦੇ ਨੇ ਜਾਂ ਨਹੀਂ ਜਾਂਦੇ, ਉਹ ਅਜੇ ਆਪਾਂ ਨੂੰ ਦੇਖਣਾ ਹੋਏਗਾ। ਪਰ ਇਸ ਦੇ ਨਾਲ ਹੀ ਜਦੋਂ ਹੁਣ ਮਾਨਯੋਗ ਸੁਪਰੀਮ ਕੋਰਟ ਲਗਾਤਾਰ ਪੰਜਾਬ ਸਰਕਾਰ ਨੂੰ ਘੇਰ ਰਿਹਾ ਹੈ ਤੇ ਜੇ ਉਹ ਚਿੰਤਤ ਨੇ ਡੱਲੇਵਾਲ ਸਾਹਿਬ ਦੀ ਸਿਹਤ ਲਈ, ਉਹ ਇਹ ਵੀ ਕਹਿ ਰਹੇ ਨੇ ਕਿ ਅਸੀਂ ਸਿਰਫ ਇਹਨਾਂ ਨੂੰ ਮੈਡੀਕਲ ਸਹੂਲਤ ਦਿਵਾਉਣਾ ਚਾਹੁੰਦੇ ਹਾਂ, ਉਹਨਾਂ ਦਾ ਵਰਤ ਨਹੀਂ ਤੁੜਵਾਉਣਾ ਚਾਹੁੰਦੇ ਜਿਹੜਾ ਚੱਲ ਰਿਹਾ। ਤੇ ਇੱਕ ਫਿਰ ਜੇ ਹੁਣ ਡੱਲੇਵਾਲ ਕਹਿੰਦੇ ਨੇ ਕੋਈ ਸੰਵਾਦ ਸ਼ੁਰੂ ਹੋਵੇ ਤੇ ਇੱਕ ਗੱਲਬਾਤ ਜੇ ਲਈ ਕਹਿ ਦੇਣ, ਨਿਰਦੇਸ਼ ਕਰ ਦੇਣ, ਖੇਤੀਬਾੜੀ ਮੰਤਰੀ ਦਿੱਲੀ ਦੇ ਕੇਂਦਰ ਵਾਲੇ ਕਹਿ ਰਹੇ ਨੇ ਕਿ ਜੇ ਸੁਪਰੀਮ ਕੋਰਟ ਨਿਰਦੇਸ਼ ਦੇਊਗਾ ਅਸੀਂ ਗੱਲ ਕਰ ਲਾਂਗੇ।
ਬਿਲਕੁਲ।
ਫਿਰ ਮੈਨੂੰ ਲੱਗਦਾ ਹੈ ਕਿ ਹੁਣ ਮਾਣਯੋਗ ਸੁਪਰੀਮ ਕੋਰਟ ਨੂੰ ਜਿਹੜਾ ਹੈਗਾ ਕੇਂਦਰ ਸਰਕਾਰ ਨੂੰ ਨਿਰਦੇਸ਼ ਦੇਣ ਦਾ ਸਮਾਂ ਆ ਗਿਆ ਕਿ ਭਾਈ ਤੁਸੀਂ ਗੱਲਬਾਤ ਕਰੋ ਕਿਸਾਨਾਂ ਨਾਲ, ਤੁਸੀਂ ਗੱਲਬਾਤ ਕਰੋਗੇ ਤਾਂ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਉਹ ਡਾਕਟਰੀ ਸਹੂਲਤ ਲੈਣ ਲਈ ਮੰਨ ਜਾਣਗੇ।
ਹੂੰ। ਜੀ।
ਉਹਨਾਂ ਨੇ ਕਿਹਾ ਹੈ, ਭਾਵੇਂ ਹਾਲਾਂਕਿ ਉਹ ਪਲਟ ਵੀ ਗਏ ਸੀ ਡੱਲੇਵਾਲ ਸਾਹਿਬ ਦੂਜੇ ਦਿਨ ਕਿ ਮੈਂ ਉਦੋਂ ਤੱਕ ਨਹੀਂ ਲੈਂਦਾ ਜਦੋਂ ਤੱਕ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ।
ਹੂੰ।
ਸਰਵਣ ਪੰਧੇਰ ਨੇ ਵੀ ਇਹ ਗੱਲ ਕਹੀ ਸੀ ਕਿ ਮੰਗਾਂ ਮੰਨੇ ਤੱਕ ਨਹੀਂ ਉੱਠਣਾ ਉਹਨਾਂ ਨੇ। ਪਰ ਤਾਂ ਵੀ ਜੇ ਇੱਕ ਸੰਵਾਦ ਸ਼ੁਰੂ ਹੋਏਗਾ ਤਾਂ ਫਿਰ ਕੋਈ ਨਾ ਕੋਈ ਤਾਂ ਰਾਹ ਨਿਕਲੇਗਾ ਨਾ ਦੀਪ ਜੀ।
ਹੂੰ।
ਜੇ ਟੇਬਲ ਟਾਕ ਕੋਈ ਸ਼ੁਰੂ ਹੋਊਗੀ, ਜੇ ਚਰਚਾ ਹੋਊਗੀ, ਫਿਰ ਉਹਦੇ 'ਚ ਨਵਾਂ ਰਾਹ ਨਿਕਲੇਗਾ।
ਜੀ।
ਫਿਰ ਡੱਲੇਵਾਲ ਸਾਹਿਬ ਤੇ ਵੀ ਦਬਾਅ ਬਣੇਗਾ ਕਿ ਹੁਣ ਗੱਲਬਾਤ ਸ਼ੁਰੂ ਹੋ ਗਈ, ਤੁਸੀਂ ਗੱਲਬਾਤ ਕਰੋ ਤੇ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਪ੍ਰਤੀ ਸਰਕਾਰ ਦਾ ਰਵੱਈਆ ਚੇਂਜ ਹੋ ਚੁੱਕਿਆ, ਤੁਸੀਂ ਡਾਕਟਰੀ ਸਹੂਲਤ ਲੈ ਲਓ।
ਬਿਲਕੁਲ।
ਸ਼ਾਇਦ ਲੈ ਲੈਣ, ਉਹ ਮੰਨ ਜਾਣ।
ਹੂੰ।
ਪਰ ਹੁਣ ਜਦੋਂ ਇੱਕ ਪਾਸੇ ਵਾਲੇ ਕਹਿ ਰਹੇ ਨੇ ਕਿ ਅਸੀਂ ਉਦੋਂ ਤੱਕ ਨਹੀਂ ਲੈਣੀ ਡਾਕਟਰੀ ਸਹੂਲਤ, ਨਾ ਅਸੀਂ ਇੱਥੋਂ ਚੁੱਕਣ ਦੇਣਾ ਹੈ, ਸਰੇਆਮ ਐਲਾਨ ਕਰ ਰਹੇ ਨੇ ਕਿਸਾਨ ਕਿ ਨਹੀਂ ਇੱਥੋਂ ਚੁੱਕਣ ਦੇਵਾਂਗੇ, ਤੇ ਬਿਨਾਂ ਚੁੱਕੇ ਤੋਂ ਕਿਹੜੀ ਡਾਕਟਰੀ ਸਹੂਲਤ ਫਿਰ ਉੱਥੇ ਮਿਲ ਜੂਗੀ?
ਜੀ। ਹੂੰ।
ਹਾਲਾਂਕਿ ਪੰਜਾਬ ਸਰਕਾਰ ਨੇ ਨੇੜੇ ਹੀ ਇੱਕ ਆਰਜੀ ਹਸਪੀਟਲ ਵੀ ਬਣਾ ਲਿਆ, ਉਹਦੇ 'ਚ ਸਾਰੀਆਂ ਜਿਹੜੀਆਂ ਜੀਵਨ ਨਾਲ ਸੰਬੰਧਿਤ ਲੋੜੀਂਦੀਆਂ ਗੱਲਾਂ ਨੇ ਉਹ ਵੀ ਪੂਰੀਆਂ ਕੀਤੀਆਂ ਨੇ। ਪਰ ਹੁਣ ਡੱਲੇਵਾਲ ਸਾਹਿਬ ਮੰਨਣ ਨਾ ਤਾਂਹੀਓ ਹੈ ਨਾ ਜੀ, ਉਹ ਮੰਨਦੇ ਤਾਂ ਹੈ ਨਹੀਂ ਕੋਈ ਡਾਕਟਰੀ ਸਹੂਲਤ ਲੈਣ ਲਈ, ਉਹ ਤਾਂ ਦ੍ਰਿੜ ਨੇ ਕਿ ਮੈਨੂੰ ਤਾਂ MSP ਦੀ ਕਾਨੂੰਨੀ ਗਰੰਟੀ ਚਾਹੀਦੀ ਹੈ।
ਜੀ।
ਫਿਰ ਕੀ ਹੁਣ ਜਿਹੜੀ ਸਰਕਾਰਾਂ ਨੇ ਜਾਂ ਮਾਨਯੋਗ ਸੁਪਰੀਮ ਕੋਰਟ ਹੈ ਡੱਲੇਵਾਲ ਸਾਹਿਬ ਨੂੰ ਫਿਰ ਮਰਨ ਲਈ ਛੱਡ ਦੇਣਗੇ ਇਸੇ ਤਰ੍ਹਾਂ? ਬਹੁਤ ਵੱਡਾ ਸਵਾਲ ਹੈ ਜਿਹਦਾ ਜਵਾਬ ਪਤਾ ਨਹੀਂ ਕਦੋਂ ਤੇ ਕੌਣ ਦਊਗਾ।
ਜੀ।
ਪਰ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਅੱਜ ਦੇ ਦਿਨ ਕਿ ਦੋਵੇਂ ਧਿਰਾਂ, ਨਾ ਡੱਲੇਵਾਲ ਸਾਹਿਬ ਆਪਣੀ ਗੱਲ ਤੋਂ ਪਿੱਛੇ ਹਟ ਰਹੇ ਨੇ ਤੇ ਨਾ ਹੀ ਕੇਂਦਰ ਸਰਕਾਰ ਕੋਈ ਗੱਲ ਸੁਣਨ ਲਈ ਤਿਆਰ ਹੈ।
ਹੂੰ। ਬਿਲਕੁਲ।
ਇਸ ਕਰਕੇ ਬਹੁਤ ਜਿਹੜੀ ਸਥਿਤੀ ਹੈ, ਜਿੱਥੇ ਢਾਬੀ ਗੁੱਜਰਾਂ ਖਨੌਰੀ ਬਾਰਡਰ ਤੇ ਲਗਾਤਾਰ ਭੀੜ ਵੀ ਜ਼ਿਆਦਾ ਕਿਸਾਨਾਂ ਦੀ ਇਕੱਠੀ ਹੋ ਰਹੀ ਹੈ ਤੇ ਇਸ ਦੇ ਨਾਲ 4 ਤਰੀਕ ਨੂੰ ਉੱਥੇ ਕਿਸਾਨ ਮਹਾਪੰਚਾਇਤ ਵੀ ਹੋ ਰਹੀ ਹੈ।
ਹੂੰ। ਹੂੰ।
ਉੱਥੇ ਹੁਣ ਕੀ ਵੱਡੇ ਫੈਸਲੇ ਲੈਂਦੇ ਨੇ, ਕਿਉਂਕਿ ਸਰਵਣ ਪੰਧੇਰ ਹੋਰੀ ਤਾਂ ਕਹਿ ਚੁੱਕੇ ਨੇ ਕਿ ਦਿੱਲੀ ਨੂੰ ਵੀ ਸਾਡੇ ਜਥੇ ਜਾਣਗੇ ਹੁਣ, ਭਾਵੇਂ ਡੇਟ ਉਹਨਾਂ ਨੇ ਨਹੀਂ ਐਲਾਨੀ ਅਜੇ, ਪਰ 4 ਦਸੰਬਰ 4 ਜਨਵਰੀ ਤੋਂ ਬਾਅਦ ਕਹਿੰਦੇ ਫੈਸਲਾ ਲਵਾਂਗੇ।
ਬਿਲਕੁਲ ਜੀ। ਹੂੰ।
ਹੁਣ ਕੀ ਲੈਣਗੇ ਤਾਂ ਸਮਾਂ ਦੱਸੂਗਾ ਜਿਹੜਾ ਆਏਗਾ। ਪਰ ਅੱਜ ਦੇ ਦਿਨ ਜਿਹੜੀ ਹੈਗੀ ਹੈ ਜੀ ਡੱਲੇਵਾਲ ਸਾਹਿਬ ਦੀ ਸਿਹਤ ਦੀ ਬਹੁਤ ਹੈਗੀ ਹੈ ਹਾਲਤ ਠੀਕ ਨਹੀਂ ਹੈ ਤੇ ਨਾਲ ਦੀ ਨਾਲ ਜਿਹੜੀ ਸਥਿਤੀ ਹੈ ਉਹ ਜਿਉਂ ਦੀ ਤਿਉਂ ਬਣੀ ਹੋਈ ਹੈ। ਮਨਦੀਪ ਜੀ।
ਜੀ, ਕਿਉਂਕਿ ਜੇਕਰ ਪੰਜਾਬ ਸਰਕਾਰ ਵੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਧੱਕੇ ਤੋਂ ਚੱਕ ਕੇ ਉੱਥੇ ਮੈਡੀਕਲ ਸਹੂਲਤਾਂ ਦਿੰਦੀ ਹੈ, ਹਸਪਤਾਲ ਵਿੱਚ ਭਰਤੀ ਕਰਾਉਂਦੀ ਹੈ, ਤਾਂ ਕਿਤੇ ਨਾ ਕਿਤੇ ਟਕਰਾਅ ਵਾਲੀ ਸਥਿਤੀ ਦੇ ਕਰਕੇ ਹੀ ਪੰਜਾਬ ਸਰਕਾਰ, ਮਾਨ ਸਰਕਾਰ ਇਹਦੋਂ ਪਿੱਛੇ ਹਟ ਰਹੀ ਹੋਵੇ ਜੀ।
ਬਿਲਕੁਲ ਜੀ, ਇਹ ਤਾਂ ਕੁਦਰਤੀ ਹੈ, ਟਕਰਾਅ ਤਾਂ ਵਧੇਗਾ ਹੀ ਨਾ ਜੀ, ਫਿਰ ਉੱਥੇ ਹੋਰ ਜ਼ਿਆਦਾ ਹਿੰਸਾ ਭੜਕ ਸਕਦੀ ਹੈ, ਕੋਈ ਹੋਰ ਖਰਾਬੀ ਹੋ ਸਕਦੀ ਹੈ। ਪਰ ਪੰਜਾਬ ਸਰਕਾਰ ਨੂੰ ਇਹ ਸਾਰੇ ਦੇ ਕਾਸੇ ਦੇ ਨਾਲ ਨਾਲ ਦਿੱਲੀ ਤੱਕ ਪਹੁੰਚ ਕਰਨੀ ਚਾਹੀਦੀ ਹੈ। ਪ੍ਰਧਾਨ ਮੰਤਰੀ ਨੂੰ ਮਿਲਣ, ਮੁੱਖ ਮੰਤਰੀ ਸਾਹਿਬ ਜਾ ਕੇ, ਖੇਤੀਬਾੜੀ ਮੰਤਰੀ ਨੂੰ ਮਿਲਣ ਜਾ ਕੇ, ਗ੍ਰਹਿ ਮੰਤਰੀ ਨੂੰ ਮਿਲਣ, ਸਾਰੀ ਸਥਿਤੀ ਜ਼ਮੀਨੀ ਹਕੀਕਤ ਹੈ ਜੋ ਉਹਨਾਂ ਦੇ ਧਿਆਨ ਚ ਲਿਆਣੀ ਚਾਹੀਦੀ ਹੈ। ਪੰਜਾਬ ਸਰਕਾਰ ਜ਼ਿੰਮੇਵਾਰੀ ਢੰਗ ਨਾਲ ਵਿਚੋਲਗੀ ਨਿਭਾਵੇ।
ਬਿਲਕੁਲ ਜੀ, ਬਿਲਕੁਲ। ਚੀਲਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਚੀਜ਼ਾਂ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਕਰਮਜੀਤ ਸਿੰਘ ਚੀਲਾ, ਸੀਨੀਅਰ ਪੱਤਰਕਾਰ, ਜਿਨ੍ਹਾਂ ਦੇ ਵੱਲੋਂ ਤੁਹਾਡੇ ਨਾਲ ਜੋ ਕੁਝ ਸੁਪਰੀਮ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ ਹੈ, ਉਹਦੇ ਸੰਬੰਧ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ। ਸੋ ਤੁਸੀਂ ਕੀ ਸੋਚਦੇ ਹੋ ਕਿ ਜਿਹੋ ਜਿਹੇ ਹਾਲਾਤ ਬਣਦੇ ਜਾ ਰਹੇ ਨੇ, ਤੁਹਾਡੇ ਕੀ ਵਿਚਾਰ ਨੇ? ਤੁਸੀਂ ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਤੁਸੀਂ ਜੁੜੋ ਪੁਆਧ ਟੀਵੀ ਪੰਜਾਬ ਦੇ ਨਾਲ। ਧੰਨਵਾਦ।